Preet Kaur.
Answer. Answer. Okay. Answer. Answer. Okay. Answer.
Simran.
Answer. Sir, please wait. Answer.
Simranjeet Kaur.
Answer.
Simranjeet Kaur.
Yes, sir.
Ramandeep Kaur.
Yes, sir.
Sardar Sukhminder Singh ji ਨੂੰ, ਸਾਡੇ ਸਕੱਤਰ ਵਿੱਦਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿ ਉਹ ਬੱਚਿਆਂ ਦੇ ਸਨਮੁਖ ਹੋਣ ਅਤੇ ਉਹਨਾਂ ਨੂੰ ਆਪਣਾ ਆਸ਼ੀਰਵਾਦ ਦੇਣ।
ਡਿਗਰੀ ਵੰਡ ਸਮਾਰੋਹ ਦੇ ਵਿੱਚ ਸ਼ਮੂਲੀਅਤ ਕਰ ਰਹੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਸੁਰਜੀਤ ਸਿੰਘ ਗੜੀ, ਅੰਤਰਿਮ ਕਮੇਟੀ ਮੈਂਬਰ, ਉਹਨਾਂ ਦੇ ਨਾਲ ਮੈਂਬਰ ਸਰਦਾਰ ਜਗਜੀਤ ਸਿੰਘ ਜੀ ਹਰਿਆਊ। ਵਿਦਿਆਰਥੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਜਿਨ੍ਹਾਂ ਨੇ ਇੱਕ ਬਹੁਤ ਲੰਮਾ ਸਫ਼ਰ ਤੈਅ ਕਰਕੇ ਅੱਜ ਡਿਗਰੀਆਂ ਹਾਸਲ ਕੀਤੀਆਂ ਨੇ, ਕਿਉਂਕਿ ਵਿਦਿਆਰਥੀ ਜੀਵਨ ਦੇ ਵਿੱਚ ਦੋ ਪੱਖ ਬੜੇ ਅਹਿਮ ਹੁੰਦੇ ਨੇ। ਸਭ ਤੋਂ ਪਹਿਲਾ ਪੱਖ ਹੁੰਦਾ ਜਦੋਂ ਅਸੀਂ ਕਿਸੇ ਕਾਲਜ ਦੇ ਵਿੱਚ ਐਂਟਰ ਕਰਦੇ ਹਾਂ ਤੇ ਅਸੀਂ ਆਪਣੇ ਜੀਵਨ ਦੀ ਸ਼ੁਰੂਆਤ ਦੇ ਲਈ, ਆਪਣੇ ਪ੍ਰੋਫੈਸ਼ਨਲ ਲਾਈਫ ਨੂੰ ਸ਼ੁਰੂ ਕਰਨ ਦੇ ਲਈ ਕਿਸੇ ਸਬਜੈਕਟ ਨੂੰ ਚੁਣਦੇ ਹਾਂ। ਸਾਡੇ ਲਈ ਉਹ ਦਿਨ ਬੜਾ ਅਹਿਮ ਹੁੰਦਾ। ਤੇ ਦੂਸਰਾ ਸਾਡਾ ਉਹ ਦਿਨ ਜਦੋਂ ਅਸੀਂ ਉਸ ਮਕਾਮ ਨੂੰ ਹਾਸਲ ਕਰਦੇ ਹਾਂ, ਉਸ ਟੀਚੇ ਤੇ ਪਹੁੰਚਦੇ ਹਾਂ ਜਿੱਥੋਂ ਅਸੀਂ ਆਪਣਾ ਨਵਾਂ ਸਫ਼ਰ ਦੀ ਸ਼ੁਰੂਆਤ ਕਰਨੀ ਹੈ। ਇਸੇ ਕਾ ਇਹੀ ਕਾਰਨ ਹੈ ਕਿ ਤੁਹਾਨੂੰ ਅੱਜ ਬੜਾ ਹੀ ਤੁਹਾਡੇ ਲਈ ਦਿਨ ਖੁਸ਼ੀ ਵਾਲਾ ਦਿਨ ਹੈ।
Please wait. ਹਾਂਜੀ, ਰੈਡੀ ਹੈ।
Doctor
Yes, sir. Sir, please wait. ਹਾਂਜੀ, ਰੈਡੀ ਹੈ ਸਰ। ਓਕੇ।
ਜੀ।
Answer. Answer. Sir, please wait. ਹਾਂਜੀ, ਰੈਡੀ ਹੈ। Okay.
Thank you, sir.
Answer. Sir, please wait. ਹਾਂਜੀ, ਰੈਡੀ ਹੈ। ਗਗਨ ਮੈਮ, ਰੈਡੀ।
ਤੇ ਹੁਣ ਇਸ ਕਨਵੋਕੇਸ਼ਨ ਵਿੱਚ ਸ਼ਿਰਕਤ ਕਰਕੇ ਆਏ।
ਆਨਸਰ। Please wait. Ready ਹੈ।
ਔਰ ਗੁਰੂ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਇਹ ਵੱਡੀਆਂ ਕਾਮਯਾਬੀਆਂ ਹਾਸਲ ਕਰਨ, ਤਰੱਕੀਆਂ ਕਰਨ, ਇਸ ਕਾਲਜ ਦਾ, ਆਪਣੇ ਮਾਤਾ ਪਿਤਾ ਦਾ, ਦੇਸ਼ ਦਾ, ਕੌਮ ਦਾ ਜੋ ਨਾਂ ਹੈ ਉਹ ਉੱਚਾ ਕਰਨ। ਔਰ ਮੈਂ ਇੱਕ ਗੱਲ ਬਹੁਤ ਮਾਣ ਨਾਲ ਕਹਿ ਸਕਦਾ ਕਿ ਜਦੋਂ ਤੋਂ ਸਰਦਾਰ ਸੁਖਵਿੰਦਰ ਸਿੰਘ ਜੀ ਬਤੌਰ ਸੈਕਟਰੀ ਐਜੂਕੇਸ਼ਨ ਇਹਨਾਂ ਨੇ ਸੇਵਾ ਸੰਭਾਲੀ ਹੈ, ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਕਾਲਜ ਪਹਿਲਾਂ ਵੀ ਬਹੁਤ ਮਿਹਨਤ ਕਰ ਰਹੇ ਸਨ, ਪਰ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਕਾਲਜ ਅੱਗੇ ਨੂੰ ਵਧ ਰਹੇ ਨੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਕਿਉਂਕਿ ਜਿਸ ਵੀ ਖੇਤਰ ਦੇ ਵਿੱਚ ਇਹ ਰਹੇ ਨੇ, ਇਹਨਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਇਆ ਹੈ। ਔਰ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ, ਉਹਨਾਂ ਦੇ ਸਹਿਯੋਗ ਦੇ ਨਾਲ ਮੈਡਮ ਰਮਨਜੀਤ ਕੌਰ ਜੀ, ਜੋ ਪ੍ਰਿੰਸੀਪਲ ਨੇ ਇਸ ਕਾਲਜ ਦੇ, ਉਹਨਾਂ ਨੇ ਬਹੁਤ ਵੱਡੀ ਮਿਹਨਤ ਕਰਕੇ ਇਸ ਕਾਲਜ ਨੂੰ ਬੁਲੰਦੀਆਂ ਵੱਲ ਲਿਜਾਣ ਦੇ ਲਈ ਸਮੁੱਚੇ ਸਟਾਫ ਦੇ ਸਹਿਯੋਗ ਦੇ ਨਾਲ ਜੋ ਇਹ ਮਿਹਨਤ ਕਰ ਰਹੇ ਨੇ, ਉਸ ਦੀ ਵੀ ਸ਼ਲਾਘਾ ਕਰਨੀ ਬਣਦੀ ਹੈ। ਔਰ ਮੈਂ ਬੱਚਿਆਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਤੁਸੀਂ ਕੇ ਰਹਿਣਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜੋ ਸੰਸਥਾਵਾਂ ਨੇ, ਜੋ ਐਜੂਕੇਸ਼ਨ ਖੇਤਰ ਨੇ, ਉਹਨਾਂ ਦੀ ਪੜ੍ਹਾਈ ਉੱਥੇ ਪੜ੍ਹਨਾ ਮੈਂ ਸਮਝਦਾ ਠੀਕ ਹੈ। ਅੱਜ ਬਹੁਤ ਵੱਡੇ ਵੱਡੇ ਅਦਾਰੇ ਨੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਜਿਨ੍ਹਾਂ ਦੇ ਬਹੁਤ ਵੱਡਾ ਨਾਂ ਹੈ, ਪਰ ਮੈਂ ਇੱਕ ਗੱਲ ਬੜੇ ਮਾਣ ਨਾਲ ਕਹਿ ਸਕਦਾ ਕਿ ਇੱਥੋਂ ਦੇ ਪੜ੍ਹੇ ਹੋਏ ਬੱਚਿਆਂ ਲਈ ਉਹਨਾਂ ਦੀ ਜ਼ਿੰਦਗੀ ਦਾ ਜੋ ਜਿਉਣ ਦਾ ਇੱਕ ਤੌਰ ਤਰੀਕਾ ਹੈ, ਉਹ ਬਾਕੀਆਂ ਨਾਲੋਂ ਬਿਲਕੁਲ ਵੱਖਰਾ ਹੋਏਗਾ।
Yes sir. Sir, please wait. Ready. Wait. Okay, ready.
ਸਮਾਪਤ ਕਰਨ ਦੀ ਘੋਸ਼ਣਾ ਕਰਨ ਲਈ ਬੇਨਤੀ ਕਰਦੀ ਹਾਂ।
ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚੇ ਜਿੱਥੇ ਸਾਰਿਆਂ ਦਾ ਧੰਨਵਾਦ ਹੈ, ਉੱਥੇ ਮੈਂ ਆਪ ਜੀ ਨੂੰ ਕਨਵੋਕੇਸ਼ਨ ਸਮਾਪਤ ਕਰਨ ਦੀ ਆਗਿਆ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।